ਵੀਡੀਓ ਨੂੰ ਦੇਖ ਰਹੇ ਸਾਰੇ ਵੀਰ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਨਵਾਂ ਦਿਨ ਤੇ ਨਵੀਂ ਸਵੇਰ ਤੇ ਨਵਾਂ ਵਲੌਗ ਲੈ ਕੇ ਹਾਜ਼ਰ ਹੋਏ ਆ। ਤੁਹਾਡਾ ਸਵਾਗਤ ਹੈ ਜੀ ਇਸ ਵਲੌਗ ਵਿੱਚ। ਖੈਰ ਸੁਬਾਹ ਹੋ ਗਈ ਆ ਤੇ ਚੱਲੇ ਆ ਹੁਣ ਅਸੀਂ ਦਰਬਾਰ ਸਾਹਿਬ, ਦਿਖਾਉਂਦੇ ਆ ਤੁਹਾਨੂੰ ਤੇ ਅੱਗੇ ਦਾ ਸਫ਼ਰ ਕਿੱਦਾਂ ਦਾ ਰਹੇਗਾ, ਕਿੱਥੇ ਜਾਵਾਂਗੇ ਉਹ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ। ਜੋੜਾ ਘਰ 'ਚ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਚੱਲਦੇ ਹਾਂ ਹੁਣ ਆਪਣੇ ਜੋ ਇਸ ਕੈ ਬੈਗ ਹੈ ਗਠੜੀ ਘਰ ਜਿਸ ਨੂੰ ਵੀ ਜਮ੍ਹਾਂ ਕਰਾਉਣਾ। ਚਾਰ ਸੌ ਇਕੱਤੀ ਨੰਬਰ ਗਠੜੀ ਘਰ ਦਾ, ਜਿੱਥੇ ਬੈਗ ਜਮ੍ਹਾਂ ਕਰਵਾਇਆ। ਤੇ ਇਸ ਜਗ੍ਹਾ ਤੋਂ ਦਿਸਦੇ ਹੋਏ ਸਾਹਮਣੇ ਵੱਲ ਉੱਚੇ ਉੱਚੇ ਪਹਾੜ, ਬੱਦਲਾਂ ਵਿੱਚ ਢਕਿਆ ਹੋਇਆ ਸੂਰਜ ਤੇ ਇੱਕ ਬਾਕਮਾਲ ਨਜ਼ਾਰਾ। ਤੇ ਇਹ ਪਹਾੜ ਇਸ ਜਗ੍ਹਾ ਦੀ ਸੁੰਦਰਤਾ ਨੂੰ ਹੋਰ ਵੀ ਜ਼ਿਆਦਾ ਸੋਹਣਾ ਦਿਖਾ ਦਿੰਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ ਤੇ ਖੈਰ ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈਏ ਲਾਈਨ 'ਚ ਲੱਗ ਕੇ। ਇੱਕ ਪਾਸੇ ਖਾਲੀ ਪਈ ਨਹਿਰ ਤੇ ਦੂਜੇ ਪਾਸੇ ਠੰਡਾ ਪਾਣੀ, ਇਹ ਜਿਹੜਾ ਪਹਾੜਾਂ ਤੇ ਖੁਰ ਖੁਰ ਕੇ ਆਉਂਦਾ ਉਹ ਵਾਲਾ ਹੈ। ਇਸ ਸਮੇਂ ਅਸੀਂ ਪਹਾੜੀਆਂ ਦੀ ਤਿੱਖੀ ਚੜ੍ਹਾਈ ਚੜ੍ਹਦੇ ਹਾਂ ਤੇ ਮੋਟਰਸਾਈਕਲ ਦਾ ਵੀ ਢਾਟ ਪਿਆ ਪਿਆ ਪੂਰਾ। ਤੇ ਕਾਫੀ ਇੱਥੇ ਲੰਗਰ ਲੱਗੇ ਹੋਏ ਆ, ਸਾਨੂੰ ਰਾਹਗੀਰ ਮਿਲੇ ਹੋਏ ਆ ਇੱਥੇ, ਕਈ ਸਾਈਕਲਾਂ ਤੇ ਵੀ ਆਉਂਦੇ ਆ। ਤੇ ਕੁਝ ਇੱਦਾਂ ਦੀਆਂ ਤਿੱਖੇ ਮੋੜ ਤੇ ਤਿੱਖੀਆਂ ਚੜ੍ਹਾਈਆਂ। ਤੇ ਉਹ ਉਧਰ ਦਿਖਦੇ ਹੋਏ ਘਰ ਗੁਰਦੁਆਰਾ ਸਾਹਿਬ anandpursahib. ਜ਼ੂਮ ਕਰਕੇ ਦਿਖਾਉਂਦੇ ਹਾਂ ਜੇ ਮੇਰੇ ਮੋਬਾਈਲ ਦਾ ਜ਼ੂਮ ਹੋਇਆ, ਕਿਸੇ ਕਾਰਨ ਨਹੀਂ ਹੁੰਦਾ, ਪਿਕਸਲ ਪਾੜ ਜਾਂਦੇ ਆ। ਤੇ ਇੱਧਰ ਪਹਾੜ ਰਸਤੇ ਵਿੱਚ ਰੁਕੇ ਆ ਉੱਚੇ ਉੱਚੇ ਪਹਾੜਾਂ ਨੂੰ ਦੇਖਦੇ ਹੋਏ।
ਰਸਤੇ ਵਿੱਚ ਰੁਕੇ ਆ, ਚੜ੍ਹਾਈ ਕਾਫੀ ਸੀ ਤੇ ਉੱਧਰ ਸੀ ਇੱਕ ਟੀ ਸਟਾਲ, ਉੱਥੇ ਮੈਗੀ ਵਗੈਰਾ ਖਾਣ ਲੱਗੇ ਆ। ਤੇ ਇੱਧਰ ਸ਼ਰਧਾਲੂ ਆਉਂਦੇ ਹੋਏ ਮਾਤਾ ਵੱਲ ਤੇ ਮੋਟਰਸਾਈਕਲ ਗੱਡੀਆਂ ਦਾ ਪੈਂਦਾ ਹੋਇਆ ਢਾਟ, ਕਿਉਂਕਿ ਜਿਹੜੀ ਇੱਧਰਲੀ ਚੜ੍ਹਾਈ ਸੀਗੀ ਇਹ ਤਿੱਖੀ ਚੜ੍ਹਾਈ ਪੈ ਰਹੀ ਹੈ। ਇੱਥੋਂ ਅਸੀਂ ਸਾਈਡ ਤੋਂ ਕੱਟ ਮਾਰ ਕੇ ਆਏ ਆ ਤੇ ਕਾਫੀ ਤਿੱਖੀ ਚੜ੍ਹਾਈ ਆ। ਤੇ ਮੈਂ ਆਪਣੇ ਇਸ ਜਗ੍ਹਾ 'ਤੇ ਮੈਂ ਤਕਰੀਬਨ ਪੰਜ ਛੇ ਸਾਲ ਬਾਅਦ ਆਇਆ ਤੇ ਪਹਿਲਾਂ ਅਸੀਂ yatra ਕੀਤੀ ਸੀ ਜਿੱਦਾਂ ਹੁਣ ਕੀਤੀ ਆ। ਉਸ ਟਾਈਮ ਇਸ ਉਸ ਟਾਈਮ ਸਾਡੇ ਕੋਲ ਸੀਗਾ ਆਪਣਾ ਬੁਲਟ, ਉਹ ਸਾਢੇ ਤਿੰਨ ਸੌ ਸੀ ਸੀ ਅਤੇ ਉਹ ਤਕਰੀਬਨ ਦੂਜੇ ਜਾਂ ਤੀਜੇ ਗੇਅਰ ਵਿੱਚ ਆਰਾਮ ਨਾਲ ਇੱਥੇ ਚੜ੍ਹ ਜਾਂਦਾ ਸੀ। ਤੇ ਇਸ ਵਾਰ ਸਾਡੇ ਕੋਲ ਸਪਲੈਂਡਰ ਅਤੇ ਇਹ ਥੋੜ੍ਹਾ ਜਿਹਾ ਔੜ ਮੰਨਦਾ ਆਉਣ ਦੀ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਸੀਗਾ ਵੀ ਰਵਾਂ ਨਾ ਹੋ ਜੇ, ਅਤੇ ਚੜ੍ਹਾਈ ਵੀ ਤਿੱਖੀ ਕਰਕੇ ਥੋੜ੍ਹਾ ਜਿਹਾ ਦਿੱਕਤ ਪੈਂਦੀ ਆ। ਅਤੇ ਇਹ ਥੱਲੇ ਆਉਂਦੇ ਹੋਏ ਰਾਹ ਅਤੇ ਉਹ ਜੋ ਤੁਹਾਨੂੰ ਭਾਫਾਂ ਦਿਖ ਰਹੀਆਂ ਨੇ ਨਾ, ਉਹ ਨਿਕਲਦੀਆਂ ਡੈਮ ਦੇ ਵਿੱਚੋਂ। ਉੱਥੇ ਖੈਰ ਤੁਹਾਨੂੰ ਜਾ ਕੇ ਦਿਖਾਵਾਂਗੇ ਕੀ ਹਿਸਾਬ ਕਿਤਾਬ ਆ। ਮੈਂ ਤਾਂ ਪਹਿਲੀ ਵਾਰੀ ਜਾਣਾ ਉਸ ਜਗ੍ਹਾ 'ਤੇ। ਅਤੇ ਹੁਣ ਇੱਕ ਬ੍ਰੇਕ ਲੱਗੀ ਆ, ਮੈਗੀ ਬ੍ਰੇਕ, ਮੈਗੀ ਵਗੈਰਾ ਛਕਦੇ ਹਾਂ ਅਤੇ ਅੱਗੇ ਜਾਂਦੇ ਹਾਂ। ਬਹੁਤ ਸੋਹਣਾ ਨਜ਼ਾਰਾ। ਜ਼ਿਆਦਾਤਰ ਨਜ਼ਾਰਾ ਇੱਥੇ ਤਾਂ ਪੈਦਲ yatra ਜਾਂ ਸਾਈਕਲ yatra 'ਤੇ ਹੀ ਆਉਂਦਾ, ਕਿਉਂਕਿ ਬੰਦਾ ਇਕੱਲਾ ਇਕੱਲਾ ਪੁਆਇੰਟ ਆਫ ਵਿਊ ਨੋਟ ਕਰਦਾ ਰਹਿੰਦਾ। ਮੋਟਰਸਾਈਕਲ 'ਤੇ ਐਂ ਹੁੰਦਾ ਵੀ ਬੰਦੇ ਨੇ ਛੇਤੀ ਛੇਤੀ ਆਉਣਾ ਹੁੰਦਾ, ਤਾਂ ਕਰਕੇ। ਅਤੇ ਪਹੁੰਚ ਗਈ ਸਾਡੀ ਚਾਹ ਅਤੇ ਗਰਮਾ ਗਰਮ ਮੈਗੀ, ਬਿਹਤਰੀਨ ਮੈਗੀ ਖਾਂਦੇ ਹਾਂ, ਉਸ ਤੋਂ ਬਾਅਦ ਜਾਂਦੇ ਹਾਂ ਅੱਗੇ ਵੱਲ। ਅਤੇ ਇੱਧਰ ਬੈਠੇ ਬੈਠੇ ਮੌਸਮ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਬਦਲ ਜਾਂਦਾ। ਅਸੀਂ ਬੈਠੇ ਸੀਗੇ ਅਤੇ ਹੁਣ ਧੁੱਪ ਸੀਗੀ ਅਤੇ ਨਾਲ ਹੀ ਹਵਾ ਚੱਲਣ ਲੱਗ ਗਈ, ਕਾਲਾ ਘਾੜ ਬੱਦਲ, ਖਾਲੀ ਪਲੇਟਾਂ ਅਤੇ ਖਾਲੀ ਕੱਪ ਮੈਗੀਆਂ ਦੇ। ਪਹੁੰਚ ਚੁੱਕੇ ਹਾਂ ਅਸੀਂ ਨੈਣਾ ਦੇਵੀ ਅਤੇ ਤੁਹਾਨੂੰ ਦਿਖਾਉਂਦੇ ਹਾਂ। ਖੈਰ ਹਵਾ ਬਹੁਤ ਤੇਜ਼ ਚੱਲ ਰਹੀ ਆ, ਦੇਖਣ ਨੂੰ ਤਾਂ ਨਜ਼ਾਰਾ ਪੂਰਾ ਇੱਕ ਨੰਬਰ ਆ। ਜੋ ਇਹ ਤੁਸੀਂ ਧੁੰਦ ਦੇਖ ਰਹੇ ਹੋ, ਇਹ ਧੁੰਦ ਨਹੀਂ, ਇਹ ਤੁਰਦੇ ਫਿਰਦੇ ਇੱਕ ਬੱਦਲ ਹੀ ਆ। ਅਸੀਂ ਤਕਰੀਬਨ ਬੱਦਲਾਂ ਦੇ ਵਿੱਚ ਹੀ ਆ। ਅਤੇ ਇਹ ਇੱਧਰ ਘਰ ਆ, ਲੰਗਰ ਲੱਗੇ ਹੋਏ ਆ, ਪਾਰਕਿੰਗ ਪਾਰਕਿੰਗ ਦੇ ਵਿੱਚ ਅਸੀਂ ਮੋਟਰਸਾਈਕਲ ਲਗਾ ਦਿੱਤੀ ਹੋਈ ਆ। ਅਤੇ ਇੱਧਰ ਲੋਕਾਂ ਦੇ ਖੜ੍ਹੇ ਹੋਏ ਵਹੀਕਲਸ। ਅਤੇ ਇੱਧਰੋਂ ਆਹ ਵੇਖੋ ਕਿੱਦਾਂ ਬੱਦਲ ਹੀ ਚੱਲ ਰਹੇ ਆ। ਜੋ ਇਹ ਤੁਹਾਨੂੰ ਧੁੰਦ ਧੁੰਦ ਦਿਖ ਰਹੀ ਹੈ ਨਾ, ਏ ਟੂ ਜ਼ੈਡ ਇਹ ਬੱਦਲ ਹੀ ਆ। ਅਤੇ ਹੁਣ ਉੱਪਰ ਜਾ ਰਹੇ ਹਾਂ ਅਸੀਂ ਮੰਦਰ ਵੱਲ।
ਤੇ ਇੱਧਰ ਪ੍ਰਸ਼ਾਦ, ਇੱਧਰ ਮੈਗੀ ਵਗੈਰਾ ਤੇ ਕੱਚੇ ਰਸਤਿਆਂ ਦੇ ਉੱਪਰ, ਬਾਕੀ ਉਧਰ ਰਸਤੇ ਵੀ ਬਣੇ ਹੋਏ ਆ। ਤੇ ਅਸੀਂ ਆਏ ਆ ਦੂਸਰੀ ਸਾਈਡ ਤੋਂ ਦੀ, ਤੇ ਮੋਟਰਸਾਈਕਲ ਵਗੈਰਾ ਉੱਪਰ ਘੱਟ ਹੀ ਆਉਣ ਦਿੰਦੇ ਸੀਗੇ, ਜਿਹੜਾ ਆਪਾਂ ਸਿੱਧੇ ਰਾਹ ਤੋਂ ਆਉਂਦੇ ਆ। ਤੇ ਅਸੀਂ ਬੈਕ ਸਾਈਡ ਤੇ ਆਏ ਆ, ਤੇ ਉਧਰ ਤਕਰੀਬਨ ਅੰਦਰ ਤੱਕ ਉੱਪਰ ਤੱਕ ਆ ਜਾਂਦੇ ਮੋਟਰਸਾਈਕਲ। ਤੇ ਹੁਣ ਬੱਦਲਾਂ ਦੇ ਵਿੱਚ ਨਿੱਕੀ ਨਿੱਕੀ ਕੋਈ ਟਾਵੀਂ ਟਾਵੀਂ ਕਣੀ ਵੀ ਵੱਜੀ ਆ। ਤੇ ਇੱਧਰ ਖੜਾਉਣੇ ਵਗੈਰਾ, ਕਣੀਆਂ ਆਉਣ ਲੱਗ ਗਈਆਂ, ਮਾੜੀਆਂ ਮਾੜੀਆਂ ਆ ਗਈਆਂ, ਮਾੜੀਆਂ ਮਾੜੀਆਂ ਹੁਣ ਤਕੜੀਆਂ ਆ ਗਈਆਂ ਕਣੀਆਂ। ਚੱਲ ਭੱਜ ਕੇ ਚੜ੍ਹ ਚੱਲਦੇ ਆ, ਉੱਪਰ ਹੈਗੇ ਸ਼ੈੱਡ।
ਜਾਵਾਂਗੇ ਕਿਵੇਂ? ਸਾਲਾ ਹੈਲਮਟ 'ਚ ਵੀ ਪਾਣੀ ਪੈ ਜਾਣਾ।
ਕੋਈ ਨਾ ਹੈ ਹੈਲਮਟ, ਕੋਈ ਨਾ ਉਹ ਕੱਢ ਲੈਣਾ। ਹੈਲਮਟ ਅਸੀਂ ਨਾਲ ਲੈ ਕੇ ਆਏ ਸੀਗੇ ਕਈ ਵਾਰੀ।
ਮੋਟਰਸਾਈਕਲ ਚਲਾਉਣ ਨਹੀਂ ਦਿੱਤਾ ਤਾਂ ਲੈ ਕੇ ਆਇਆ ਸੀ।
ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈ।
ਇਹ ਕਹਿੰਦਾ ਸੀ ਮੈਨੂੰ ਦੋ ਮੋਟਰਸਾਈਕਲ ਚਲਾਉਣ ਨੂੰ, ਪਰ ਇਹਨੂੰ ਦਿੱਤਾ ਨਹੀਂ, ਇਹ ਪਹਾੜੀਆਂ ਲਈ ਸਿੱਧਾ ਕਰਦਾ ਸੀ।
ਨਾ ਨਾ, ਆਪਾਂ ਲੈ ਹੀ ਆਉਣਾ ਹੈਗਾ। ਮੇਰਾ ਨਾ ਗੱਲ ਐ ਆ ਵੀ ਲਾਇਸੈਂਸ ਨਹੀਂ ਬਣਿਆ, ਜੇ ਲਾਇਸੈਂਸ ਬਣਿਆ ਹੁੰਦਾ ਫਿਰ ਤਾਂ ਮੈਂ ਆਪ ਹੀ ਖਿੱਚ ਦੇਣਾ ਹੈਗਾ। ਇੱਧਰ ਪ੍ਰਸ਼ਾਦ, ਉੱਪਰ ਟੋਕਰੀਆਂ ਲੈ ਕੇ ਜਾਣ ਲਈ ਛੱਲੇ ਵਗੈਰਾ, ਨਿੱਕੇ ਨਿੱਕੇ ਦੁਕਾਨਾਂ, ਤੇ ਨਾਲ ਹੀ ਇੱਧਰ ਢਾਬੇ ਬਣੇ ਹੋਏ ਆ। ਹੁਣ ਸੰਗਤਾਂ ਜ਼ਿਆਦਾ ਆ ਰਹੀਆਂ ਕਿਉਂਕਿ ਸਾਉਣ ਦਾ ਮਹੀਨਾ ਤੇ ਮਾਤਾ ਦੇ ਦਿਨ ਸ਼ੁਰੂ ਹੋ ਗਿਆ, ਤਾਂ ਕਰਕੇ। ਮੈਂ ਵੀ ਇੱਥੇ ਤਕਰੀਬਨ ਛੇ ਸੱਤ ਸਾਲਾਂ ਬਾਅਦ ਹੀ ਆਇਆ। ਤਿੰਨ ਨਹੀਂ, ਜ਼ਿਆਦਾ ਹੋ ਗਏ ਆ। ਤਿੰਨ ਨਹੀਂ ਨਹੀਂ ਤਿੰਨ ਸਾਲ ਤਾਂ ਜ਼ਿਆਦਾ ਹੋ ਗਿਆ, ਉਦੋਂ ਬੁਲਟ 'ਤੇ ਆਏ ਸੀਗੇ। ਚਾਹ ਦਾ ਲੰਗਰ ਵੀ ਚੱਲਦਾ ਸੀ ਨਾਲ। ਤੇ ਜਿਹੜੇ ਇਹਨਾਂ ਦੇ ਘਰ ਆ ਜਾਂ ਹੋਟਲ ਆ ਜਾਂ ਦੁਕਾਨਾਂ, ਸਾਰੀਆਂ ਬੱਦਲਾਂ ਨਾਲ ਢਕੀਆਂ ਪਈਆਂ ਏ ਟੂ ਜ਼ੈਡ। ਤੇ ਇੱਧਰ ਸ਼ਰਧਾਲੂ ਜੋ ਵੀ ਆ।
ਅੱਜ ਤੁਹਾਨੂੰ ਇੱਕ ਚੀਜ਼ ਦਿਖਾਈਏ। ਥੱਲੇ ਮੇਰੇ ਇੱਧਰ ਇੱਕ ਹਿਸਾਬ ਦੀ ਖਾਈ ਆ ਤੇ ਥੱਲੇ ਹਰਿਆਲੀ ਹਰਿਆਲੀ ਦੇਖਦੀ। ਜਦੋਂ ਅਸੀਂ ਆਏ ਹੈਗੇ ਇੱਥੇ ਬੱਦਲਵਾਈ ਹੋਈ ਹੋਈ ਹੈ। ਇਹ ਸਾਰੇ ਬੱਦਲ ਆ ਜੋ ਤੁਹਾਨੂੰ ਦਿਖ ਰਹੇ ਆ ਨਾ ਪਿੱਛੇ ਮੇਰੇ, ਇਹ ਸਾਰੇ। ਤੇ ਹੁਣ ਸਾਡੇ ਰਾਸਤੇ ਥੱਲੇ ਵੱਲ ਨੂੰ, ਤੇ ਇੱਥੇ ਤਾਂ ਤਕਰੀਬਨ ਬ੍ਰੇਕ ਹੀ ਲੱਗਣੇ ਆ। ਉੱਪਰ ਆਉਂਦੇ ਹੋਏ ਢਾਟ ਪਿਆ ਸੀ ਮੋਟਰਸਾਈਕਲ ਦਾ, ਤੇ ਹੁਣ ਥੱਲੇ ਜਾਣ ਵੇਲੇ ਤਾਂ ਇਕੱਲੇ ਬ੍ਰੇਕਾਂ ਦੇ ਪੈਰ ਹੀ, ਚਾਹੇ ਬੰਦ ਕਰਕੇ ਲੈ ਜਾਵੇ ਇੱਕ ਹਿਸਾਬ ਦੇ।